ਦੇਖ ਪੁੱਤ, ਇੱਧਰ ਦੇਖੋ, ਤੁਸੀਂ ਕੀ ਲੈਣ ਆਏ ਆ?
ਹੈਪੀ ਲੋਹੜੀ।
ਕੀ ਲੈਣ ਆਏ ਹੋ?
ਹੈਪੀ ਲੋਹੜੀ।
ਤੁਸੀਂ ਕੀ ਲੈਣ ਆਏ ਹੋ ਬਿਨਵੰਤ? ਆਏ ਹਾਏ ਹਾਏ ਹਾਏ, ਕੀ ਪਾਉਣਾ ਇਹ ਚ? ਆ ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਇਹ ਸਾਡੀਆਂ ਟਿੱਡੀਆਂ, ਇਹ ਸਾਡੀਆਂ ਟਿੱਡੀਆਂ ਨੇ ਜੀ, ਇਹ ਵੀ ਸਾਡੇ ਘਰ ਦੀਆਂ ਧੀਆਂ ਨੇ। ਇਹ ਟਿੱਡੀਆਂ ਲੈਣ ਆਈਆਂ ਲੋਹੜੀ, ਆਪਾਂ ਇਹਨਾਂ ਨੂੰ ਪਾ ਦਈਏ ਲੋਹੜੀ। ਉਹ ਤਾਂ ਡੁੱਲ ਨਾ ਜਾਵੇ, ਫੜ ਕੇ ਰੱਖ ਇਹਨੂੰ। ਖੜ ਜਾ, ਖੜ ਜਾ ਪੁੱਤ, ਮੈਂ ਕਰਕੇ ਦਿੰਦੀ ਹਾਂ ਲੋਟ। ਇਹ ਬਿਨਵੰਤ ਚੱਕ ਕੇ ਕਿਵੇਂ ਲੈ ਕੇ ਜਾਊਗੀ ਟਿੱਡੀਏ? ਆਪਣਾ ਝੋਲਾ ਇਹਨੂੰ ਆਏ ਬਾਅਦ ਚ ਪਾ ਲਾ।
ਪਿਆ ਮੇਰਾ ਤਾਂ।
ਓਹੋ, ਲੋਟ ਕਰ ਪੁੱਤ। ਖੜ ਜਾ, ਪੈਸੇ ਵੀ ਲੈ ਕੇ ਜਾਓ। ਲੋ ਟਿੱਡੀ, ਪੋਫੀਆਂ ਖਾ ਲਿਓ, ਪੋਫੀਆਂ। ਇਹ ਪੋਫੀਆਂ ਖਾਣਗੀਆਂ, ਲੋਹੜੀ ਮੰਗਦੀਆਂ। ਇਹ ਟਿੱਡੀਆਂ, ਟਿੱਡੀਆਂ, ਟਿੱਡੀਆਂ। ਹੁਣ ਕਿੱਥੇ?
ਹੈਪੀ ਲੋਹੜੀ। ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਘਰਾਂ ਵਿੱਚ ਲੋਹੜੀ ਇੰਜੋਏ ਕਰਦੇ ਹੋਵੋਗੇ।
ਤੇ ਪਤਲੇ ਪਤਲੇ ਕੱਪੜੇ ਸਹਿਜ ਵਾਂਗੂ ਪਾਏ ਹੋਣਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਨੂੰ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, ਮੇਰੇ ਪਰਿਵਾਰ ਵੱਲੋਂ ਲੋਹੜੀ ਦੀਆਂ ਬਹੁਤ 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 ਮੁਬਾਰਕਾਂ। ਇਹ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਆਪਾਂ ਵੀ ਹੋ ਗਏ ਜੀ ਤਿਆਰ, ਨਹਾ ਧੋ ਲਏ ਜੀ ਆਪਾਂ। ਇਹ ਸੂਟ ਨਾ ਮੇਰੇ ਪਿਛਲੇ ਸਾਲ ਦਾ ਲਿਆ ਹੋਇਆ, ਬਸ ਇਹਦੇ 'ਚ ਹੋਰ ਪ੍ਰੋਬਲਮ ਕੋਈ ਨਹੀਂ, ਸੂਟ ਬਹੁਤ ਸੋਹਣਾ, ਠੀਕ ਆ ਸਾਰਾ, ਹਨਾ। ਫਿਟਿੰਗ ਵਗੈਰਾ ਵੀ ਸਾਰੀ ਮੇਰੇ ਇਦਾਂ ਹੀ ਆ ਗਈ ਸੀਗਾ। ਮਤਲਬ ਕਿ ਇਹਦੇ 'ਚ ਬਸ ਇੱਕੋ ਪ੍ਰੋਬਲਮ ਆ, ਇਹਦੀ ਜਿਹੜੀ ਸਟਾਲ ਆ ਨਾ ਬਿਲਕੁਲ ਛੋਟੀ ਜਿਹੀ ਦਿੱਤੀ ਹੋਈ ਆ, ਉਹ ਲੈ ਨਹੀਂ ਹੁੰਦੀ ਹੈਗੀ ਨਾਲ। ਤੇ ਹਾਲੇ ਤਾਂ ਮੈਂ ਕੋਟੀ ਪਾਉਣੀ ਆ। ਤੇ ਬਾਕੀ ਜੀ ਕੰਮ ਧੰਦੇ ਜੀ ਆਪਾਂ ਸਾਰੇ ਆਪਣੇ ਨਿਬੇੜ ਲਏ ਸੀਗੇ, ਕਰ ਲਏ ਸੀਗੇ ਆਪਾਂ ਆਪਣੇ ਕੰਮਕਾਰ ਸਾਰੇ। ਤੇ ਤੁਸੀਂ ਸੁਣਾਓ ਜੀ, ਕਿਵੇਂ ਮਨਾ ਰਹੇ ਹੋ ਜੀ ਤੁਸੀਂ ਸਾਰੇ ਜਾਣੇ ਆਪਣਾ ਲੋਹੜੀ ਦਾ ਤਿਉਹਾਰ? ਸਾਡੇ ਤਾਂ ਜੀ ਆਹੀ ਸਿੰਪਲ ਸੋਬਰ ਜਿਹੀ ਲੋਹੜੀ ਹੁੰਦੀ ਆ। ਪਹਿਲਾਂ ਹੁੰਦੀਆਂ ਸੀਗੀਆਂ ਲੋਹੜੀਆਂ, ਹੁਣ ਤਾਂ ਕਿੱਥੇ ਰਹੀਆਂ ਨੇ ਜੀ ਲੋਹੜੀਆਂ। ਹੁਣ ਤਾਂ ਬਸ ਕੋਈ ਕੋਈ ਪ੍ਰੋਗਰਾਮ ਕਰਦਾ, ਕੋਈ ਕਰ ਤਾਂ ਲੈਂਦੇ ਨੇ ਬਸ ਜੀ, ਕਿ ਜਿਹੜੇ ਆਪਣੇ ਹੈ ਨਾ ਪਿੰਡਾਂ ਦੇ ਵਿੱਚ, ਜਿਵੇਂ ਕੁੜੀਆਂ ਅਸੀਂ ਜਦ ਹੁੰਦੇ ਸੀ ਛੋਟੇ, ਅਸੀਂ ਕੁੜੀਆਂ ਲੋਹੜੀ ਮੰਗਣ ਜਾਂਦੀਆਂ ਸੀ, ਜਿਨ੍ਹਾਂ ਦੇ ਮੁੰਡੇ ਹੁੰਦੇ ਸੀਗੇ, ਵਿਆਹ ਹੁੰਦੇ ਸੀਗੇ ਹਨਾ, ਉਸ ਟਾਈਮ ਇਕੱਠੀਆਂ ਹੋ ਕੇ। ਤੇ ਬਾਕੀ ਹੁਣ ਤਾਂ ਜੀ ਬੱਚੇ ਆਉਂਦੇ ਨੇ, ਪਰ ਮੈਂ ਵੀਡੀਓ ਨਹੀਂ ਬਣਾਈ ਹੈਗੀ, ਛੋਟੇ ਛੋਟੇ ਬੱਚੇ ਆ ਰਹੇ ਨੇ। ਤੇ ਅੱਜ ਮੈਂ ਕਿਉਂਕਿ ਵਿੱਚੇ ਕੰਮ ਕੁਮ ਕਰ ਰਹੀ ਸੀ, ਤਾਂ ਕਰਕੇ ਫਿਰ ਮੈਂ ਕੋਈ ਵੀਡੀਓ ਵਗੈਰਾ ਨਹੀਂ ਬਣਾਈ ਹੈਗੀ। ਹੋਰ ਸੁਣਾਓ ਜੀ ਤੁਸੀਂ ਸਾਰੇ, ਸਾਰੇ ਦੱਸੋ ਤੁਸੀਂ ਕਿਵੇਂ, ਕੀ ਇੰਜੋਏ ਕਰ ਰਹੇ ਹੋ? ਤੇ ਬਸ ਜੀ ਮੈਂ ਵੀ ਹੁਣ ਆਪਣਾ ਕੋਟੀ ਪਾਉਂਗੀ। ਤੇ ਬਾਕੀ ਹੁਣ ਸਹਿਜ ਹੋਣੀ ਤਾਂ ਸਵੇਰ ਦੇ ਹੀ ਤਿਆਰ ਹੋਏ ਫਿਰਦੇ ਹੋ, ਤਾਂ ਖੇਡਦੇ ਨੇ ਆਪਣਾ। ਤੇ ਮੈਂ ਦੇਖਦੀ ਹਾਂ ਜੀ ਹੁਣ ਕੋਈ ਕਰਦੀ ਹਾਂ ਕੰਮ ਕਾਰ, ਚਾਹ ਬਣਾਉਂਦੇ ਹਾਂ, ਚਾਹ ਪੀਂਦੇ ਹਾਂ ਆਪਾਂ ਹੁਣ।
ਤੇ ਬਣੇ ਰਹੋ ਜੀ ਤੁਸੀਂ ਮੇਰੀ ਵੀਡੀਓ ਦੇ ਨਾਲ। ਜਗ੍ਹਾ ਨਹੀਂ ਮਿਲਦੀ ਹੈਗੀ ਖਾਣ ਪੀਣ ਨੂੰ, ਵਿਚਾਰਾ ਥੱਲੇ ਬੈਠ ਕੇ ਖਾਂਦਾ, ਦੇਖੋ ਜੀ। ਹਾਂਜੀ, ਅਸੀਂ ਚਾਹ ਪਾਣੀ ਪੀ ਲਿਆ ਜੀ। ਸਹਿਜ ਦੇ ਪਾਪਾ ਦੀ ਆ ਗਈ ਕਾਲ ਤੇ ਉਹ ਹੁਣ ਕਹਿੰਦੇ ਤਿਆਰ ਹੋ ਜਾਓ ਜਲਦੀ ਜਲਦੀ, ਜੇ ਜਾਣਾ ਏ ਕਿਤੇ ਨੂੰ, ਤੁਹਾਨੂੰ ਮੈਂ ਘੁਮਾ ਕੇ ਲੈ ਕੇ ਆਉਣਾ। ਤੇ ਉਹ ਤੁਹਾਨੂੰ ਅਸੀਂ ਦੱਸਣਾ ਨਹੀਂ ਅਸੀਂ ਕਿੱਥੇ ਚੱਲੇ ਆ। ਇੱਧਰ ਚਾਹ ਡੁੱਲ ਜਾਣੀ ਦੀਦੀ ਜੀ, ਇਹਨੂੰ ਫੜੋ। ਤੇ ਉਹ ਅਸੀਂ ਤੁਹਾਨੂੰ ਦੱਸਣਾ ਨਹੀਂ ਹੈਗਾ ਜੀ। ਸਹਿਜ ਦੇ ਪਾਪਾ ਕਹਿੰਦੇ ਤਿਆਰ ਹੋ ਜਾਓ ਵੀ ਅਸੀਂ ਆ ਰਹੇ ਆ। ਮੈਂ ਕਿਹਾ ਅਸੀਂ ਤਾਂ ਬਸ ਤਿਆਰ ਆ ਜੀ, ਹੁਣ ਤਿਆਰ ਕੀ ਹੋਣਾ, ਕਿਉਂਕਿ ਨਵੇਂ ਕੱਪੜੇ ਪਾਏ ਹੋਏ ਨੇ। ਅੱਜ ਲੋਹੜੀ ਕਰਕੇ ਆਪਾਂ ਨੇ ਨਵੇਂ ਕੱਪੜੇ ਸਵੇਰ ਦੇ ਸਾਰਿਆਂ ਨੇ ਬੱਚਿਆਂ ਨੇ ਪਾਏ ਹੋਏ ਨੇ। ਮੈਂ ਕਿਹਾ ਚਲੋ ਹੁਣ ਇੱਦਾਂ ਹੀ ਚਲੇ ਜਾਂਦੇ ਹਾਂ ਆਪਾਂ। ਤੇ ਉਹਨਾਂ ਦੀ ਕਾਲ ਆ ਗਈ, ਕਹਿੰਦੇ ਵੀ ਜੇ ਜਾਣਾ ਤਾਂ ਵੀ ਮੈਂ ਤੁਹਾਨੂੰ ਲੈ ਚੱਲਦਾ ਏ।
ਲੋਹੜੀ ਵੀ ਲੋਹੜੀ।
ਤੇ ਉਹ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਕਿੱਥੇ ਚੱਲੇ ਆ, ਕਿੱਥੇ ਜਾ ਕੇ ਆਉਂਦੇ ਆ। ਬਣੇ ਰਹੋ ਜੀ ਤੁਸੀਂ ਸਾਡੇ ਵਲੌਗ ਦੇ ਨਾਲ।
ਸ਼ੁਰੂਆਤ ਦੇ ਨਾਲ। ਓਕੇ ਜੀ, ਬਾਏ।
ਬੋਲ। ਇਹ ਜੇ ਕੈਮਰੇ ਦੇ ਮੂਹਰੇ ਆ ਜਾਂਦਾ ਫਿਰ ਚੁੱਪ ਕਰ ਜਾਂਦਾ, ਉਹ ਇੰਨਾ ਬੋਲਦਾ ਨਾ ਇਹ।
ਇਹ ਗਾਇਜ਼, ਇਹ ਸਾਊ ਬੱਚਾ ਬਣਦਾ ਹੈ ਨਹੀਂ ਪਰ ਉਨਾ।
ਇੰਨਾ ਬੋਲਦਾ ਨਾ ਇਹ, ਬਹੁਤ ਜ਼ਿਆਦਾ ਬੋਲਦਾ ਇਹ। ਜੇ ਮੰਨ ਲਓ ਵੀ ਮੈਂ ਬੋਲਦੀ ਹਾਂ, ਮੇਰੇ ਮਗਰ ਮਗਰ ਹਰੇਕ ਗੱਲ ਰਿਪੀਟ ਕਰਦਾ ਮੇਰੀ। ਤੇ ਬਣੇ ਰਹੋ ਤੁਸੀਂ ਵਲੌਗ 'ਚ, ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਕਿੱਥੇ ਜਾਂਦੇ ਆ।
ਮੰਮਾ ਵੀ ਦੀ
ਅਸੀਂ ਹੁਣ ਚੇਂਜ ਚੂੰਜ ਕੁਛ ਨਹੀਂ ਕਰਨਾ, ਬਸ ਆਹੀ ਕੱਪੜੇ ਪਾ ਕੇ ਅਸੀਂ ਬੈਠੇ ਸੀਗੇ, ਲੋਹੜੀ ਦਾ ਮੱਥਾ ਟੇਕਣਾ ਸੀ, ਤਿਆਰ ਹੋਏ ਬੈਠੇ ਸੀ। ਤਿਉਹਾਰ ਆ, ਵਧੀਆ ਲੱਗਦਾ ਤਿਉਹਾਰ ਨੂੰ ਤਿਆਰ ਹੋਣਾ, ਸੋਹਣਾ ਲੱਗਦਾ ਜੀ। ਅਸੀਂ ਤਾਂ ਵੈਸੇ ਵੀ ਕੋਈ ਵੀ ਤਿਉਹਾਰ ਹੋਵੇ ਆਪਣਾ ਤਿਆਰ ਵਿਆਰ ਹੋ ਕੇ ਰਹੀਦਾ ਆਪਣੇ, ਕਿਉਂਕਿ ਲੋਹੜੀ ਦੇਖੋ ਜ਼ਰੂਰੀ ਤਾਂ ਨਹੀਂ ਹੈਗੀ ਵੀ ਜੇ ਕਿਤੇ ਲੋਹੜੀ ਤੇ ਫੰਕਸ਼ਨ ਤੇ ਜਾਣਾ ਆਪਾਂ ਤਾਂ ਹੀ ਤਿਆਰ ਹੋਣਾ, ਪਰ ਆਪਾਂ ਤਾਂ ਜੀ ਫੁੱਲ ਤਿਆਰ ਹੋ ਕੇ ਰਹਿੰਦੇ ਆ ਜੀ। ਕੋਈ ਤਿਉਹਾਰ ਹੋਵੇ ਸਾਨੂੰ ਤਾਂ ਵਧੀਆ ਲੱਗਦਾ ਮਨਾਉਣਾ। ਦੇਖੋ ਜੀ ਮੇਰੀ ਨੇਲ ਪੇਂਟ, ਉਹ ਨੇਲ ਪੇਂਟ ਵੀ ਸੂਟ ਦੇ ਨਾਲ ਮੈਚ ਕਰ ਗਈ, ਮੇਰੇ ਸੂਟ ਦਾ ਕਲਰ ਵੀ।
ਮੇਰੇ ਨੇ
ਤੇ ਚਲੋ ਜੀ ਹੁਣ ਇਹਨਾਂ ਨੂੰ ਪਾਣੀ ਪਾ ਦਿਓ, ਪਾਣੀ ਪਾ ਦਿਓ।
ਛੋਟੇ ਛੋਟੇ ਆ।
ਆਹ ਦੇਖੋ, ਪਾਣੀ ਲਿਆ ਕੇ ਪਾ ਇਹਨੂੰ।
ਇਹ ਮੰਮਾ ਦੇ ਸਿਰ ਤੇ ਹੀ ਬਹਿੰਦਾ ਆ ਕੇ।
ਮਿਲੋ ਜੀ ਸਾਡੇ ਮਿੱਠੂ ਨੂੰ। ਮਿਲੋ ਜੀ ਸਾਡੇ ਮਿੱਠੂ ਨੂੰ। ਪਾਬਲੋ ਸਾਡਾ ਉਹ ਪਰੇ ਗਿਆ ਭੱਜ ਕੇ। ਹਾਂਜੀ, ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ ਤੇ ਅਸੀਂ ਹੁਣ ਚੱਲੇ ਸੀਗੇ। ਕਿੱਥੇ ਚੱਲੇ ਆ ਤੁਸੀਂ ਇਹ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਇਹ ਤੁਹਾਨੂੰ ਸਾਰਾ ਜਾ ਕੇ ਪਤਾ ਲੱਗੂਗਾ। ਹਾਂਜੀ, ਜਿਹੜੇ ਮੇਰੇ ਚੈਨਲ ਤੇ ਨਿਊ ਆਏ ਹੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਇਹ ਤੁਹਾਨੂੰ ਅਸੀਂ ਜਾ ਕੇ ਦੱਸਦੇ ਹਾਂ, ਤੁਸੀਂ ਵੀ ਖੁਸ਼ ਹੋਵੋਗੇ ਦੇਖ ਕੇ, ਹੈ ਨਾ। ਤੁਸੀਂ ਵੀ ਵੀਡੀਓ ਦੇ ਨਾਲ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੈ ਨਾ। ਅਸੀਂ ਕਿੱਥੇ ਚੱਲੇ ਹਾਂ ਤੁਸੀਂ ਇਹ ਹੁਣ ਤੁਹਾਨੂੰ ਮੈਂ ਅੱਗੇ ਜਾ ਕੇ ਪਤਾ ਲੱਗੂਗਾ। ਤੇ ਬਸ ਜੀ ਅਸੀਂ ਥੋੜ੍ਹੇ ਟਾਈਮ ਤੱਕ ਉੱਥੇ ਪਹੁੰਚਣ ਵਾਲੇ ਹੀ ਹਾਂ ਤੇ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਅਸੀਂ ਕਿੱਥੇ ਚੱਲੇ ਹਾਂ ਤੇ ਕਿਸੇ ਵਧੀਆ ਜਗ੍ਹਾ 'ਤੇ ਹੀ ਚੱਲੇ ਹਾਂ ਜੀ। ਤੁਸੀਂ ਵੀ ਖੁਸ਼ ਹੋਵੋਗੇ ਦੇਖ ਕੇ। ਲਓ ਜੀ, ਅਸੀਂ ਪਹੁੰਚ ਗਏ ਜੀ, ਕਰੋ ਤੁਸੀਂ ਵੀ ਦਰਸ਼ਨ। ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ ਦੀ ਧਰਤੀ 'ਤੇ।
ਉਧਰ ਆ ਕੜਾਹ ਪ੍ਰਸ਼ਾਦ।
ਸੋ ਪਾਤਸ਼ਾਹ ਸੁਹਾਗਨ ਸਾਹਿਬ। ਨਾਨਕ ਰਹਿਣ ਰਜਾਈ, ਰਹਿਣ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅੱਜ ਅਸੀਂ ਆਏ ਹਾਂ ਚਮਕੌਰ ਸਾਹਿਬ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬ, ਕਿਉਂਕਿ ਤੁਹਾਨੂੰ ਵੀ ਪਤਾ ਸਾਡੇ ਤੋਂ ਸਭਾ ਦੇ ਵਿੱਚ ਆਇਆ ਨਹੀਂ ਸੀ ਗਿਆ ਅਤੇ ਅੱਜ ਚਲੋ ਆਪਾਂ ਕਿਹਾ ਵੀ ਆਪਾਂ ਲੋਹੜੀ ਦੇ ਤਿਉਹਾਰ 'ਤੇ ਆਪਾਂ ਚਮਕੌਰ ਸਾਹਿਬ ਜਾ ਆਉਂਦੇ ਹਾਂ। ਪਹਿਲਾਂ ਫਤਿਹਗੜ੍ਹ ਸਾਹਿਬ ਸੋਚਿਆ ਸੀਗਾ, ਫਿਰ ਮੈਂ ਪਾਪਾ ਨੂੰ ਸਹਿਜ ਨੂੰ ਕਿਹਾ, ਮੈਂ ਕਿਹਾ ਫਤਿਹਗੜ੍ਹ ਸਾਹਿਬ ਤੋਂ ਚਲੋ ਆਪਾਂ ਨੇੜੇ ਆ, ਨਾਲੇ ਆਪਾਂ ਵੈਸੇ ਵੀ ਜਾ ਆਉਂਦੇ ਹਾਂ, ਵੀ ਹੁਣ ਆਪਾਂ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਚੱਲਦੇ ਹਾਂ ਹੈ ਨਾ, ਵੀ ਇੱਥੇ ਆਪਾਂ ਦਰਸ਼ਨ ਕਰਕੇ ਆਉਂਦੇ ਹਾਂ। ਹਾਂਜੀ, ਅਸੀਂ ਮੱਥਾ ਟੇਕ ਲਿਆ ਸੀਗਾ, ਬੈਠੇ ਸੀਗੇ, ਦਰਸ਼ਨ ਕਰ ਰਹੇ ਸੰਗਤਾਂ ਦੇ। ਤੁਸੀਂ ਵੀ ਜ਼ਰੂਰ ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਦੇਖੋ ਜੀ, ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ। ਮੈਨੂੰ ਇਹ ਗੁਰਦੁਆਰਾ ਸਾਹਿਬ ਦੀ ਇੰਨਾ ਮਤਲਬ ਕਿ ਇੱਕ ਚੀਜ਼ ਵਧੀਆ ਲੱਗੀ, ਇੱਥੇ ਪਲਾਂਟਸ ਇੰਨੇ ਜ਼ਿਆਦਾ ਲੱਗੇ ਹੋਏ ਨੇ ਨਾ, ਮੈਨੂੰ ਇਹ ਚੀਜ਼ ਇੰਨੀ ਪਸੰਦ ਹੈ ਗੁਰਦੁਆਰਾ ਸਾਹਿਬ ਦੀ। ਇੱਕ ਨਾ ਪਤਾ ਨਹੀਂ ਤਾਂ ਵੀ ਕਲਰ ਕਰਵਾਇਆ, ਪਤਾ ਨਹੀਂ ਕੀ ਗੱਲ ਆ, ਇੰਨੀ ਜ਼ਿਆਦਾ ਸਫਾਈ ਸੀ ਨਾ, ਇੰਨਾ ਵਾਈਟ ਵਾਈਟ ਸੀਗਾ ਗੁਰਦੁਆਰਾ ਸਾਹਿਬ, ਮਤਲਬ ਵੀ ਐਂ ਲੱਗਦਾ ਸੀ ਨਾ, ਇੰਨਾ ਰੂਹ ਨੂੰ ਸਕੂਨ ਮਿਲ ਰਿਹਾ ਸੀਗਾ ਦੇਖ ਕੇ। ਇੱਕ ਪਲਾਂਟਸ ਤਾਂ ਇੰਨੇ ਜ਼ਿਆਦਾ ਵਧੀਆ ਲੱਗਦੇ ਸੀ ਨਾ, ਬਹੁਤ ਹੀ ਜ਼ਿਆਦਾ। ਦੇਖੋ ਤੁਸੀਂ, ਸਾਰੇ ਪਲਾਂਟਸ ਇੱਕ ਸਾਰ ਦੇ, ਕੋਈ ਇੱਦਾਂ ਵੀ ਨਹੀਂ ਹੈਗਾ ਵੀ ਕੋਈ ਅਲੱਗ ਤੋਂ ਹੋਵੇ ਹੈ ਨਾ, ਸਾਰੇ ਪਲਾਂਟਸ ਇੱਕ ਸਾਰ ਦੇ ਨੇ। ਇੰਨੇ ਜ਼ਿਆਦਾ ਵਧੀਆ ਲੱਗ ਰਹੇ ਸੀ ਨਾ, ਬਹੁਤ ਜ਼ਿਆਦਾ ਵਧੀਆ, ਹਰਿਆ ਭਰਿਆ, ਇੰਨਾ ਮਤਲਬ ਕਿ ਸਕੂਨ ਮਿਲ ਰਿਹਾ ਸੀਗਾ ਦੇਖ ਕੇ ਹੈ ਨਾ।
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ, ਖਾਸ ਕਰਕੇ ਪਲਾਂਟਸ। ਪਲਾਂਟਸ ਤਾਂ ਨਾ ਹਰ ਜਗ੍ਹਾ 'ਤੇ ਪਲਾਂਟਸ, ਪਲਾਂਟਸ, ਪਲਾਂਟਸ ਇੰਨੇ ਜ਼ਿਆਦਾ, ਨਾਲ ਇੱਕ ਸਾਰ ਦੇ ਗਮਲੇ ਸੀਗੇ ਸਾਰੀ ਜਗ੍ਹਾ 'ਤੇ ਹੈ ਨਾ। ਅਤੇ ਇੱਥੇ ਜੀ ਤੁਸੀਂ ਵੀ ਕਰੋ ਦਰਸ਼ਨ। ਮੈਂ ਕਿਹਾ ਚਲੋ ਆਪਣੀਆਂ ਹੈ ਨਾ ਸੰਗਤਾਂ ਨੂੰ ਵੀ ਦਰਸ਼ਨ ਕਰਵਾ ਦਈਏ, ਆਪਾਂ ਆਪਣੀ ਫੈਮਿਲੀ ਨੂੰ ਵੀ ਦਰਸ਼ਨ ਕਰਵਾ ਦਈਏ ਗੁਰਦੁਆਰਾ ਸਾਹਿਬ ਦੇ, ਕਿਉਂਕਿ ਅਸੀਂ ਤਾਂ ਦਰਸ਼ਨ ਕਰ ਲਏ ਸੀਗੇ। ਇੱਥੇ ਚੱਲੇ ਸੀਗੇ ਅਸੀਂ ਗੜ੍ਹੀ ਸਾਹਿਬ ਗੁਰਦੁਆਰਾ ਸਾਹਿਬ, ਚਮਕੌਰ ਸਾਹਿਬ ਦੀ ਗੜ੍ਹੀ। ਅਤੇ ਗੜ੍ਹੀ ਸਾਹਿਬ 'ਤੇ ਅਸੀਂ ਹੁਣ ਮੱਥਾ ਟੇਕਣ ਚੱਲੇ ਸੀਗੇ। ਇੱਥੇ ਜੀ ਹੁਣ ਇਹ ਸਭਾ ਕਰਕੇ ਲੱਗੇ ਹੁੰਦੇ ਨੇ ਸ਼ਾਇਦ ਪੋਸਟਰ ਵਗੈਰਾ ਹੈ ਨਾ, ਉਹਨਾਂ ਨੇ ਦੱਸਿਆ ਹੁੰਦਾ ਸਿੱਖ ਇਤਿਹਾਸ ਬਾਰੇ ਕੀ ਹੋਇਆ ਸੀਗਾ, ਕੀ ਨਹੀਂ ਹੋਇਆ ਸੀਗਾ ਹੈ ਨਾ। ਅਤੇ ਇੱਥੇ ਵੀ ਦੇਖੋ ਜੀ, ਇੰਨੀ ਇੱਕ ਪੱਤਾ ਤੱਕ ਨਹੀਂ ਸੀ ਖਿਲਿਆ ਹੋਇਆ। ਦੇਖ ਲਓ ਤੁਸੀਂ, ਇੱਕ ਪੱਤਾ ਤੱਕ ਵੀ ਨਹੀਂ ਸੀਗਾ। ਇੰਨੀ ਜ਼ਿਆਦਾ ਸਫਾਈ ਸੀ ਨਾ, ਇੰਨਾ ਸੋਹਣਾ ਲੱਗ ਰਿਹਾ ਸੀਗਾ, ਮਨ ਨੂੰ ਨਾ ਇੰਨੀ ਸ਼ਾਂਤੀ ਮਿਲ ਰਹੀ ਸੀ। ਕੋਈ ਇੰਨਾ ਆਹ ਨਹੀਂ ਸੀਗਾ ਵੀ ਹਲਚਲ ਨਹੀਂ ਸੀਗੀ ਬਿਲਕੁਲ ਵੀ, ਇੰਨਾ ਸਕੂਨ ਭਰਿਆ ਜਿਹਾ ਸੀਗਾ ਸਾਰਾ ਹੈ ਨਾ। ਇੱਥੇ ਜੀ ਅਸੀਂ ਆ ਗਏ ਸੀ ਗੁਰਦੁਆਰਾ ਗੜ੍ਹੀ ਸਾਹਿਬ, ਤੁਸੀਂ ਵੀ ਕਰ ਲਓ ਦਰਸ਼ਨ। ਮੈਂ ਆਪਣੀ ਪਿਆਰੀ ਪਿਆਰੀ ਫੈਮਿਲੀ ਨੂੰ ਦਰਸ਼ਨ ਕਰਾ ਰਹੀ ਹਾਂ। ਪਰਮਾਤਮਾ ਕਰੇ ਤੁਸੀਂ ਜਿਹੜੇ ਦੂਰ ਬੈਠੇ ਹੋ, ਹਜੇ ਤੱਕ ਕਦੇ ਗੁਰਦੁਆਰਾ ਸਾਹਿਬ ਨਹੀਂ ਆਏ ਹੈਗੇ, ਪਰਮਾਤਮਾ ਤੁਹਾਨੂੰ ਛੇਤੀ ਛੇਤੀ ਗੁਰਦੁਆਰਾ ਸਾਹਿਬ ਜ਼ਰੂਰ ਬੁਲਾਉਣ ਹੈ ਨਾ, ਤੁਹਾਨੂੰ ਆਪਣੇ ਦਰਸ਼ਨ ਜ਼ਰੂਰ ਕਰਵਾਉਣ। ਸਾਰੀਆਂ ਸੰਗਤਾਂ ਜ਼ਰੂਰ ਆਉਣ, ਜਿਹੜੇ ਮੇਰੇ ਭੈਣ ਭਾਈ ਬਾਹਰ ਬੈਠੇ ਨੇ ਉਹ ਵੀ ਜ਼ਰੂਰ ਦਰਸ਼ਨ ਕਰੋ ਜੀ ਹੈ ਨਾ। ਪਰਮਾਤਮਾ ਕਰੇ ਤੁਸੀਂ ਵੀ ਜਲਦੀ ਜਲਦੀ ਹੈ ਨਾ ਆਓ ਅਤੇ ਆਪਣੇ ਦਰਸ਼ਨ ਜ਼ਰੂਰ ਕਰੋ ਹੈ ਨਾ। ਅਤੇ ਦੇਖੋ ਜੀ, ਇੱਥੇ ਵੀ ਸਾਰੇ ਪਲਾਂਟਸ, ਪਲਾਂਟਸ, ਸਾਰੇ ਇੱਕ ਸਾਰ ਦੇ ਪਲਾਂਟਸ ਸੀਗੇ, ਕਿੰਨੇ ਪਿਆਰੇ ਪਿਆਰੇ ਲੱਗ ਰਹੇ ਸੀਗੇ। ਅਤੇ ਇੱਥੇ ਆਹ ਦੇਖੋ ਜੀ, ਮੈਂ ਸਾਹਿਲ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਇੱਥੇ 2 ਕੁ ਮਿੰਟ ਖੜ੍ਹਦੇ ਹਾਂ ਆਪਾਂ ਵੀ ਸਕੂਨ ਬਹੁਤ ਮਿਲ ਰਿਹਾ ਹੈ ਨਾ ਖੜ੍ਹ ਕੇ। ਅਤੇ ਇੱਥੇ ਅਸੀਂ ਫਿਰ 2 ਕੁ ਮਿੰਟ ਖੜ੍ਹ ਗਏ ਸੀਗੇ।
ਉਸ ਤੋਂ ਬਾਅਦ ਜੀ ਅਸੀਂ ਮਤਲਬ ਕਿ ਵਾਪਸੀ ਕਰਨ ਲੱਗ ਗਏ ਸੀਗੇ ਇੱਥੇ ਤੋਂ। ਹੁਣ ਅਸੀਂ ਚਲੇ ਜਾਣਾ ਜੀ ਘਰ ਨੂੰ ਵਾਪਸ, ਕਿਉਂਕਿ ਜੀ ਅਸੀਂ ਤਾੜੀ ਸਾਹਿਬ ਗੁਰਦੁਆਰਾ ਵੀ ਜਾਣਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਮੌਸਮ ਖਰਾਬ ਹੋਣ ਕਰਕੇ ਧੁੰਦ ਬਹੁਤ ਜ਼ਿਆਦਾ ਪੈਣ ਲੱਗ ਗਈ। ਅਤੇ ਗੁਰਦੁਆਰਾ ਤਾੜੀ ਸਾਹਿਬ ਤੁਹਾਨੂੰ ਫੇਰ ਜਦੋਂ ਅਸੀਂ ਆਏ ਨਾ ਉਦੋਂ ਜ਼ਰੂਰ ਦਿਖਾਵਾਂਗੇ। ਮਤਲਬ ਕਿ ਗੁਰਦੁਆਰਾ ਤਾੜੀ ਸਾਹਿਬ ਰਹਿ ਗਿਆ ਸੀਗਾ, ਹੋਰ ਵੀ ਬਹੁਤ ਗੁਰਦੁਆਰਾ ਸਾਹਿਬ ਨੇ ਜਿਹੜੇ ਹਲੇ ਨਹੀਂ ਜਾ ਹੋਇਆ। ਵੈਸੇ ਤਾਂ ਅਸੀਂ ਸਾਰਿਆਂ ਦੇ ਦਰਸ਼ਨ ਕੀਤੇ ਹੋਏ ਨੇ, ਸਾਨੂੰ ਸਾਲ ਕੁ ਹੋ ਗਿਆ ਸੀ, ਸਾਲ ਕੁ ਪਹਿਲਾਂ ਆਏ ਸੀਗੇ। ਮਤਲਬ ਕਿ ਇੱਧਰ ਨੂੰ ਨਾ ਥੋੜ੍ਹਾ, ਮਤਲਬ ਕਿ ਸਾਨੂੰ ਇੱਧਰ ਖੰਨੇ ਆ, ਫਤਿਹਗੜ੍ਹ ਸਾਹਿਬ ਉੱਥੇ ਤਾਂ ਨੇੜੇ, ਮਤਲਬ ਕਿ ਜੇ। ਹਾਂਜੀ, ਇਹ ਹੈਗਾ ਜੀ ਵਿਰਾਸਤ ਏ ਖਾਲਸਾ, ਹੈ ਨਾ ਜੀ, ਇਹ ਚਮਕੌਰ ਸਾਹਿਬ ਵਿੱਚ ਬਣਿਆ ਹੋਇਆ। ਤੁਹਾਨੂੰ ਜਦੋਂ ਕਦੇ ਦਿਨ ਦੇ ਵਿੱਚ ਆਵਾਂਗੇ, ਇਹ ਚੀਜ਼ ਦੇ ਵਿੱਚ ਜ਼ਰੂਰ ਦਰਸ਼ਨ ਕਰਵਾਵਾਂਗੇ, ਤੁਹਾਨੂੰ ਦਿਖਾਵਾਂਗੇ, ਹੈ ਨਾ, ਕਿਵੇਂ ਦਾ ਬਣਿਆ ਹੋਇਆ ਏ। ਕਿਉਂਕਿ ਰਾਤ ਸੀਗੀ, ਰਾਤ ਨੂੰ ਤਾਂ ਫਿਰ ਬੰਦ ਹੋ ਜਾਂਦਾ। ਜਦੋਂ ਅਸੀਂ ਦਿਨ ਦੇ ਵਿੱਚ ਆਏ ਨਾ, ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਅਸੀਂ ਇਹਨਾਂ ਦੇ ਅੱਗੇ ਦੀ ਲੰਘਣਾ ਸੀਗਾ। ਮੈਂ ਸਹਿ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਚਲੋ ਰੁਕ ਕੇ, ਹੈ ਨਾ, ਸਾਰਿਆਂ ਨੂੰ ਦਿਖਾ ਦਿੰਦੇ ਹਾਂ। ਤੁਸੀਂ ਵੀ ਜ਼ਰੂਰ ਆਇਓ ਜੀ।
ਅਸੀਂ ਆ ਗਏ ਜੀ ਖਮਾਣੋ। ਇਹ ਹੈਗਾ ਜੀ ਵਿਜੇ ਕੁਲਚਿਆਂ ਵਾਲਾ, ਹਨਾ। ਇਹ ਜਿਨ੍ਹਾਂ ਨੇ ਖਾਧੇ ਹੋਏ ਆ ਉਹਨਾਂ ਨੂੰ ਪਤਾ ਏ ਖਮਾਣੋ ਦਾ। ਤੇ ਇਹ ਸਾਡੇ ਇੱਥੇ ਦੇ ਖਮਾਣੋ ਦੇ ਜੀ ਬਹੁਤ ਬਹੁਤ ਜ਼ਿਆਦਾ ਮਸ਼ਹੂਰ ਆ, ਮਤਲਬ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਇੰਨੇ ਮਸ਼ਹੂਰ ਨੇ। ਹੁਣ ਦੇਖਦੇ ਆ ਜੀ ਅਸੀਂ ਖਾਂਦੇ ਆ। ਦੇਖੋ ਜੀ, ਇਹ ਨਾ ਭੀੜ ਲੱਗੀ ਰਹਿੰਦੀ ਆ। ਇਹ ਤਾਂ ਹਲੇ ਚਲੋ ਰਾਤ ਹੋ ਗਈ, ਬਸ ਖਤਮ ਹੋਣੇ ਵਾਲਾ ਹੀ ਆ, ਨਹੀਂ ਤਾਂ ਬਸ ਪੁੱਛੋ ਨਾ ਤੁਸੀਂ, ਦਿਨ ਦੇ ਵਿੱਚ ਇੱਥੇ ਇੰਨੀ ਜ਼ਿਆਦਾ ਲਾਈਨਾਂ ਲੱਗੀਆਂ ਰਹਿੰਦੀਆਂ ਨੇ।
ਬਾਲੀਵੁੱਡ ਦੀ ਕਮੇਟੀ ਆ, ਨਹੀਂ ਕੋਈ ਮੱਥੇ ਵਿੱਚ ਮਾਰੇ।
ਅਸੀਂ ਆ ਗਏ ਜੀ ਆਪਣੇ ਘਰ। ਹੁਣ ਅਸੀਂ ਟੇਕਾਂਗੇ ਮੱਥਾ। ਹੁਣ ਅਸੀਂ ਮੱਥਾ ਪਾ ਲਈਏ, ਲਾ ਲਈਏ ਸਮਾਨ। ਬੋਲਦੇ ਨਹੀਂ, ਲਾਓ ਮਾੜਾ ਜਿਹਾ ਪਾਥੀਆਂ। ਅਸੀਂ ਲਾਵਾਂਗੇ ਧੂਣੀ, ਨਾਲੇ ਸੇਕਾਂਗੇ, ਨਾਲੇ ਮੂੰਗਫਲੀ ਰਿਓੜੀਆਂ ਖਾਵਾਂਗੇ, ਨਾਲੇ ਮੱਥਾ ਟੇਕਾਂਗੇ। ਤੇ ਟਾਈਮ ਹੋ ਗਿਆ ਜੀ 8 ਵੱਜ ਗਏ, ਵੱਜਣੇ ਵਾਲੇ 8, 5 ਕੁ ਮਿੰਟ ਰਹਿੰਦੇ ਨੇ। ਤੇ ਮਿਲਦੇ ਆ ਜੀ ਤੁਹਾਨੂੰ ਧੂਣੀ ਲਾ ਕੇ।
ਦੇਖੋ, ਇੰਨੀ ਸੋਹਣੀ ਅੱਗ ਚੱਲ ਪਈ ਸੀ ਪਹਿਲਾਂ, ਮੰਮਾ ਨੇ ਫੇਰ ਖਰਾਬ ਕਰਤੀ। ਪਾਪਾ ਕਹਿੰਦੇ ਵੀ ਬਾਰ-ਬਾਰ ਖਰਾਬ ਕਰ ਦਿੰਦੇ ਹੋ।
ਜੇ ਮੱਥਾ ਟੇਕਦੇ ਆ।
ਦੇਖੋ ਆ ਮੱਥਾ ਟੇਕਦੇ ਆ ਆਪਾਂ, ਇਹਨੂੰ ਹਜੇ ਗਰਮ ਕਰਨਾ।
ਪਹਿਲਾਂ ਪਹਿਲਾਂ ਉਹ ਲੱਗ ਜਵੇ ਪੂਰੀ। ਚਲੋ,
ਆ ਦੇਖੋ ਲੋਹੜੀ, ਹੈਪੀ ਲੋਹੜੀ ਸਾਰਿਆਂ ਨੂੰ।
ਆਹ ਤਾਂ ਪੱਖੇ ਦੇ ਕੰਮ ਆਊ।
ਪਾਪਾ, ਤੁਸੀਂ ਕੀ ਕਹੋਗੇ?
ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ।
ਹੋਰ ਬਸ।
ਵਧੀਆ ਲੋਹੜੀ ਤੇ ਮੱਥਾ ਟੇਕੋ ਤੇ ਆਉਂਦੇ ਆਓ ਵਧੀਆ ਤਰੀਕੇ ਨਾਲ ਉਹ ਲਿਆਓ।
ਹਾਂਜੀ, ਉਹ ਦੇਖੋ ਮੱਥਾ ਟੇਕਾਂਗੇ ਹੁਣ ਅਸੀਂ। ਆ ਦੇਖੋ।
ਹਾਂਜੀ, ਇੱਥੇ ਲੱਗੇ ਸੀਗੇ ਆਪਾਂ ਮੱਥਾ ਟੇਕਣ। ਇੱਥੇ ਲੈ ਲਏ ਸੀਗੇ ਆਪਾਂ ਨੇ ਵਾਈਟ ਤਿਲ, ਕਿਉਂਕਿ ਜੀ ਤੁਹਾਨੂੰ ਵੀ ਪਤਾ ਜਦੋਂ ਆਪਾਂ ਲੋਹੜੀ ਦਾ ਮੱਥਾ ਟੇਕਦੇ ਹਾਂ, ਤਿਲਾਂ ਨਾਲ ਹੀ ਟੇਕਦੇ ਹੁੰਦੇ ਹਾਂ। ਅਤੇ ਇੱਥੇ ਜੀ ਆਪਾਂ ਅੱਗੇ ਹੁੰਦਾ ਸੀਗਾ ਜੀ, ਅੱਗੇ ਦੇਖ ਲਓ ਸਾਰੇ ਜਾਣੇ ਇਕੱਠੇ ਹੋ ਕੇ ਬੈਠ ਕੇ ਨਾ, ਮੈਂ ਤੁਹਾਨੂੰ ਕਹਿੰਦੀ ਸੀ ਆ ਜਾਓ ਜੀ ਤੁਸੀਂ ਵੀ ਖਾ ਲਓ। ਅੱਗੇ ਇਕੱਠੇ ਹੋ ਕੇ ਸਾਰੇ ਹੈ ਨਾ ਧੂਣੇ 'ਤੇ ਇੱਕ 'ਤੇ ਬੈਠ ਕੇ ਸਾਰੇ ਮੱਥਾ ਟੇਕਦੇ ਹੁੰਦੇ ਸੀ। ਹੁਣ ਤਾਂ ਜੀ ਹਰ ਕੋਈ ਆਪਣੇ ਆਪਣੇ ਘਰਾਂ ਦੇ ਵਿੱਚ ਲਗਾ ਲੈਂਦਾ। ਇੰਨਾ ਜ਼ਿਆਦਾ ਮਾਹੌਲ ਕਹਿ ਦਿੰਦੇ ਆ ਵੀ ਪਿੰਡਾਂ ਦੇ ਜ਼ਿਆਦਾ ਵਧੀਆ, ਬਟ ਮੈਂ ਕਹਿੰਦੀ ਹਾਂ ਅੱਜ ਕੱਲ੍ਹ ਸ਼ਹਿਰਾਂ ਦਾ ਜ਼ਿਆਦਾ ਵਧੀਆ ਮਾਹੌਲ ਆ, ਕਿਉਂਕਿ ਸ਼ਹਿਰਾਂ ਦੇ ਵਿੱਚ ਹਰ ਕੋਈ ਇਕੱਠੇ ਹੋ ਕੇ ਬੈਠ ਕੇ ਹੈ ਨਾ ਟਾਈਮ ਸਪੈਂਡ ਕਰਦਾ। ਇੱਥੇ ਤਾਂ ਬਿਲਕੁਲ ਵੀ ਨਹੀਂ, ਪਿੰਡਾਂ 'ਚ ਤਾਂ ਆਪਣੇ ਆਪਣੇ ਅੰਦਰ ਵੜ ਜਾਂਦਾ ਹਰ ਕੋਈ।
ਜੇ ਇਕੱਠੇ ਹੁੰਦੇ ਵੀ ਨੇ ਤਾਂ ਜੈਂਟਸ ਇਕੱਠੇ ਹੋ ਜਾਂਦੇ ਨੇ ਬਸ, ਲੇਡੀਜ਼ ਤਾਂ ਵਿਚਾਰੀਆਂ ਉਹੀ ਅੰਦਰ ਬੈਠ ਕੇ ਆਪਣਾ ਮੱਥਾ ਟੇਕ ਲੈਂਦੀਆਂ। ਅਤੇ ਅਸੀਂ ਉੱਥੋਂ ਆ ਕੇ ਇੱਥੇ ਲੱਗ ਗਏ ਸੀਗੇ। ਬੱਚੇ ਸਾਡੇ ਗਵਾਂਢੀਆਂ ਦੇ ਘਰੇ ਚਲੇ ਗਏ ਸੀਗੇ, ਉਹ ਉੱਥੇ ਨੱਚ ਟੱਪ ਰਹੇ ਸੀਗੇ। ਪਹਿਲਾਂ ਆਪਣੇ ਘਰੇ ਨੱਚਦੇ ਟੱਪਦੇ ਹੁੰਦੇ, ਅੱਜ ਅਸੀਂ ਜਾਣ ਕਰਕੇ ਤਾਂ ਕਰਕੇ ਫਿਰ ਉਹਨਾਂ ਦੇ ਘਰੇ ਲੱਗੇ ਹੋਏ ਸੀ ਬੱਚੇ। ਇੱਥੇ ਅਵਿਜੋਤ ਰੁੱਸ ਕੇ ਆ ਗਿਆ ਸੀਗਾ, ਇਹਨੂੰ ਲੈਣ ਆਏ ਸੀਗੇ ਫਿਰ ਦੁਬਾਰੇ ਵੀ ਤੂੰ ਆ ਜਾ, ਫਿਰ ਇੱਥੇ ਚਲਾ ਗਿਆ ਸੀਗਾ। ਇੱਥੇ ਮੈਂ ਸਹਿਜ ਦੇ ਪਾਪਾ ਨੂੰ ਦੱਸ ਰਹੀ ਸੀਗੀ, ਮੈਂ ਕਿਹਾ ਤੁਸੀਂ ਕਿਵੇਂ ਖਾ ਰਹੇ ਹੋ, ਮੈਂ ਕਿਹਾ ਤੁਸੀਂ ਇਕੱਲੀ ਮੂੰਗਫਲੀ ਤੇ ਦੱਬਦੇ ਰਹਿੰਦੇ ਨੇ, ਇੰਨੀ ਫੇਵਰੇਟ ਹੈ, ਇੰਨੀ ਜ਼ਿਆਦਾ ਫੇਵਰੇਟ ਆ ਨਾ, ਬਹੁਤ ਹੀ ਜ਼ਿਆਦਾ। ਮੈਂ ਉਹਨਾਂ ਨੂੰ ਦੱਸ ਰਹੀ ਸੀ, ਮੈਂ ਕਿਹਾ ਥੋੜ੍ਹੀ ਜਿਹੀ ਮੂੰਗਫਲੀ ਲਓ, ਨਾਲ ਨਾਲ ਹੈ ਨਾ ਰੇਵੜੀ ਖਾਓ ਤੁਸੀਂ, ਫਿਰ ਟੇਸਟੀ ਲੱਗਦੀ ਹੁੰਦੀ ਆ। ਕਹਿੰਦੇ ਨਹੀਂ, ਕਹਿੰਦੇ ਮੈਂ ਨਹੀਂ ਇੱਕਣ ਖਾਣੀ, ਕਹਿੰਦੇ ਮੇਰੀ ਮਸ਼ੀਨ ਤੇਜ਼ ਆ, ਮੈਂ ਤਾਂ ਤੇਜ਼ ਤੇਜ਼ ਇੱਕਣੇ ਖਾਣਾ, ਮੈਨੂੰ ਤਾਂ ਇੱਕਣੇ ਵਧੀਆ ਲੱਗਦਾ ਏ। ਅਤੇ ਇੱਥੇ ਜੀ ਮੱਥਾ ਟੇਕ ਕੇ ਅਸੀਂ ਫ੍ਰੀ ਹੋ ਗਏ ਸੀ।
ਸਤਿ ਸ੍ਰੀ ਅਕਾਲ ਜੀ। ਅੱਜ ਮੇਰੇ ਪਾਪਾ ਹਨਾ ਮੇਰੀ ਸੇਮ ਡਿੱਟੋ ਦੇਖਣਗੇ ਇੱਕ ਚੀਜ਼ ਮੇਰੇ ਪਾਪਾ ਦੀ।
ਇਹ ਮੇਰਾ ਬੱਗੜ ਬੱਚਾ, ਇਹਦੀ ਚਾਮੀ ਖੋਲ ਕੇ ਦੇਖਣੀ ਅੱਜ ਮੈਂ।
ਇਹ ਚਾਮੀ ਖੋਲ ਰਹੀ ਆ ਸੀ।
ਚੱਲ ਬਾਈ, 1 2 3 ਸਟਾਰਟ।
ਕੱਢ ਸਹਿਜ।
1 2 3 ਸਟਾਰਟ।
ਉਹ ਹਾਂ, ਸੇਮ ਪਾਪਾ ਦਾ ਕਲਰ ਤੇ ਅਵੀ ਦਾ ਸੇਮ ਹੋ ਗਿਆ। ਉਹ ਦਿਖਾਈ ਪਾਪਾ ਦਾ ਸੂਟ। ਆ ਦੇਖ, ਇਹ ਕੱਪੜੇ ਯਾਰ ਉਹ ਕੱਪੜੇ ਚ ਦੇਖੋ ਤੁਸੀਂ ਫਰਕ
ਗਾਇਸ, ਆ ਦੇਖੋ ਪਾਪਾ ਸੂਟ।
1 2 3 ਸਟਾਰਟ।
ਜ਼ਮੀਨ ਆਸਮਾਨ ਦਾ। ਦੇਖੋ ਆ ਥੋੜਾ ਜਿਹਾ ਬਸ ਥੋੜਾ ਜਿਹਾ ਕੱਪੜੇ ਚ ਕਲਰ ਆਹ ਦੇਖੋ, ਪਰ ਇਹਦੀ ਜਿਹੜੀ ਗੱਲ ਆ ਸੂਟ ਦੀ ਹੈ ਨਾ, ਇਹ ਲੈ ਕੇ ਆਏ ਨੇ ਜੀ ਸਹਿਜ।
ਫੱਕਰ।
ਆਹ ਦਾ ਅਵਿਜੋਤ ਦਾ ਸਾਡਾ ਅਵਿਜੋਤ ਦਾ ਦੇਖੀ ਕਿਵੇਂ ਗੁੱਛ ਮੁੱਛ ਕਰਿਆ, ਇਹਨੂੰ ਇਕੱਠਾ ਕਰਕੇ ਰੱਖ।
ਗਾਇਸ, ਆ ਦੇਖ,
ਮੈਂ ਤਾਂ ਤੈਨੂੰ ਦੱਸਣਾ, ਮੈਨੂੰ ਫੋਨ ਆ ਜਾਵੇ ਵੀਰੇ।
ਆ ਦੇਖੋ ਗਾਇਸ, ਮੰਮਾ ਮੇਰਾ ਫੋਨ ਇੱਧਰ ਘੁਮਾਇਓ।
ਹਾਂ, ਮੈਨੂੰ ਫੋਨ ਕਰਦਾ ਹੁਣ ਮੈਂ ਦੱਸ ਦਿੰਦਾ ਤੈਨੂੰ ਥੋੜਾ
ਜਿਹਨੇ
ਨਹੀਂ ਪੁੱਤ,
ਕੀ
ਜਿਹਨੇ ਆ ਲੈਣਾ ਮੈਨੂੰ ਫੋਨ ਕਰਿਓ, ਮੈਂ ਡਿਲੀਵਰੀ ਕਰ ਦੂੰਗਾ
ਬੜਾ ਨਹੀਂ ਹੈਗਾ।
ਮੈਂ ਤੈਨੂੰ
ਸਹੀ ਟਾਈਮ।
ਮੂੰਗੀਆ ਜਿਹਾ ਕਲਰ ਉਹ ਚ ਨਹੀਂ ਆਉਂਦਾ ਹੈਗਾ ਮੂੰਗੀਆ ਜਿਹਾ ਹਨਾ।
ਮੈਂ ਫਿਰ ਦੱਸੂ। ਫੋਨ ਆਇਆ ਸੀ, ਮੈਂ ਅੰਕਲ ਨੂੰ ਦੱਸਤਾ, ਮੈਂ ਕਿਹਾ ਦੱਸ ਦਿਓ ਜੀ, ਮੈਂ ਕਿਹਾ ਮੈਂ ਰੁਕ ਜਾ, ਮੈਂ ਦੱਸਦਾ
ਪਾਪਾ,
ਆ ਦੇਖੋ ਜੀ ਲੱਛਣ ਕੀ ਕਰਦੀ ਆ।
ਮੈਂ ਪੁੱਠੇ ਕੰਮ ਕਰ
ਬਾਬੇ। ਮੈਂ ਕਹਿ ਦਿੱਤਾ ਤੈਨੂੰ, ਮੈਂ ਤਾਂ ਵੀ ਤੈਨੂੰ
ਹਾਫੀ
ਕੋਈ ਗੱਲ ਨਹੀਂ, ਕੋਈ ਨਹੀਂ।
ਹਾਏ, ਉਹ ਟੀਵੀ ਦੀ ਆਵਾਜ਼ ਬੰਦ ਕਰ ਦੋ। ਉਹ ਦੇਖੋ ਜੀ ਕੀ ਕਰਦੇ ਨੇ ਦੋਏ, ਆਪਣੇ ਪਾਪਾ ਦੇ ਕੱਪੜੇ ਲੱਗੇ ਹੋਏ ਪਾਉਣ ਦੋਨੋਂ ਜਾਣੇ।
ਆਹ ਨੰਬਰ ਹੁਣ ਤੇਰੇ ਕੋਲ ਆ ਗਿਆ, ਸੇਵ ਕਰ ਲੈ। ਠੀਕ ਆ, ਠੀਕ ਆ, ਠੀਕ ਆ। ਹਾਂ,
ਇਹ ਪਾਗਲ।
ਉਹ ਕਰ ਲਾਂਗੇ, ਕੱਲ ਨੂੰ ਕਰ ਲਾਂਗੇ, ਕਰ ਲੈ।
ਕੁਝ ਨਹੀਂ ਹੁੰਦਾ। ਕੱਢਿਓ ਮੰਮਾ।
ਮੈਂ ਬਹੁਤ ਸੋਹਣਾ ਲੱਗਿਆ ਮੈਨੂੰ, ਮੈਂ ਵੀ ਇੱਕ ਲੈ ਕੇ ਆਉਣਾ ਇਹਦੇ ਨਾਲ ਦਾ,
ਕੋਈ ਨਹੀਂ, ਕੱਲ ਨੂੰ ਕਰ ਲਾਂਗੇ ਗੱਲ, ਕੋਈ ਨਹੀਂ।
ਰੁਕੋ, ਪਹਿਲਾਂ ਇਹਨੂੰ ਨਾਲੇ ਨੂੰ ਬੰਨ ਲਾ।
ਪਰ ਆਹ ਜਿਹੜੇ ਕੱਪੜਾ ਨਾ, ਮੈਨੂੰ ਕੱਪੜਾ ਬਹੁਤ ਵਧੀਆ ਲੱਗਾ। ਦੇਖੋ ਜੀ ਕੱਪੜਾ ਇੰਨਾ ਜ਼ਿਆਦਾ ਵਧੀਆ, ਵਿੱਚੋਂ ਵਾਰਮ ਦਾ ਗਰਮ ਤੇ ਬਾਹਰੋਂ
ਓਕੇ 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 ਓਕੇ, ਕੋਈ ਨਹੀਂ, ਕੋਈ ਨਹੀਂ। ਫੋਨ ਆ ਜਾਂਦੇ ਉਹਨਾਂ ਦਾ, ਠੀਕ।
ਇੱਕ ਤਾਂ ਦੇਖੋ ਆਹ ਵਾਲਾ ਆਉਂਦਾ ਕੱਪੜਾ, ਇਹ ਵਾਲਾ ਤੇ ਇਹ ਕੱਪੜੇ 'ਚ ਨਾ ਬਹੁਤ ਜ਼ਮੀਨ ਆਸਮਾਨ ਦਾ ਅੰਤਰ ਆ।
ਆਹ ਫੋਨ ਆ ਜਾਂਦੇ ਉਹਨਾਂ ਦਾ, ਠੀਕ। ਓਕੇ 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 ਓਕੇ।
ਇਹ ਪਾਪਾ ਨੇ ਆਹ ਅਭੀ ਤਾਂ ਕਿ ਬਲੈਕ ਬਲੈਕ ਤੇ ਗ੍ਰੇ ਜਿਹਾ ਆਉਂਦਾ। ਅਭੀ ਤਾਂ ਵੈਸੇ ਕਲਰ ਇਹਦੇ ਨਾਲ ਦੀ ਥੋੜਾ ਜਿਹਾ ਉਹ ਆ ਹਨਾ, ਇਹ ਥੋੜਾ ਜਿਹਾ ਉਹ ਆ।
ਪਾਣੀ ਬਲੈਕਿਸ਼। ਉਹ ਯਾਰ
ਆਹ ਦੇਖਿਆ ਥੋੜੇ ਕੱਪੜੇ ਪਾਉਂਦੇ ਨੇ।
ਨਵਾਂ ਸੂਟ ਪਾਇਆ।
ਆਹ ਵੀ ਤਾਂ ਬੜਾ ਆ ਗਿਆ ਥੋੜਾ ਜਿਹਾ।
ਦੇਖੋ,
ਵਧੀਆ ਹੈ, ਹੋਰ ਕੀ ਚਾਹੀਦਾ?
ਮੈਂ ਕਿਹਾ ਗਾਹਾਂ ਨੂੰ ਹੁਣ ਚੱਲ ਆ ਜਾਊਗਾ ਸਹੀ। ਅਭੀ ਨੂੰ ਕਿਹਾ, ਮੈਂ ਕਿਹਾ ਫਿਰ ਕੁਛ ਨਹੀਂ ਹੁੰਦਾ ਹੈਗਾ। ਮੈਂ ਕਿਹਾ ਇਹਨੇ ਕਿਵੇਂ ਰੱਖਿਆ ਹੋਇਆ, ਮੈਂ ਤਾਂ ਇਹ ਹੈਰਾਨ ਆ ਦੱਸ। ਆਹ ਦੇਖੋ ਜੀ ਮੇਰੇ ਨਿਆਣੇ ਪਾਗਲ ਕਰਦੇ ਨੇ ਕਿਸੇ ਦੇ ਨਿਆਣੇ ਆਪਣੇ ਪਾਪਾ ਦੇ ਕੱਪੜੇ।
ਅਸੀਂ ਪਾਉਂਦੇ ਆ, ਅਸੀਂ ਤਾਂ ਪਾਉਂਦੇ ਆ ਚੀਜ਼ ਚੱਕਦਾ।
ਮੈਂ ਵੀ ਇਹਦੇ ਨਾਲ ਤਾਂ ਲੈਣਾ ਦੇਖੋ ਇੱਕ। ਆਹ ਦੇਖੋ ਹੈ ਨਾ, ਮੇਰੇ ਐਡਾ ਕੀ ਕਰਨਾ ਮੈਂ।
ਉਹੀ ਗੱਲ ਆ।
ਦੇਖੋ ਇਹ ਪਾਗਲ ਆ ਸਾਇ ਤੂੰ। ਉਹ ਪਿੱਛੇ ਆ, ਉਹ ਦੇਖੋ ਹਾਏ ਅਭੀ ਤਾਂ ਪੋਹੀ ਲੱਗਦਾ ਉਹ ਭਾਲੂ ਜਿਹਾ।
ਪਾਗਲ।
ਨਵਾਂ ਸੂਟ ਕਾਹਦੇ ਲਪੇਟ ਕੇ ਪਹਿਲਾਂ ਉਹ ਦੂਆ ਚੱਕ ਲਾ।
ਕੁਝ ਨਹੀਂ ਹੁੰਦਾ। ਦੇਖੋ।
ਨਹੀਂ ਰੱਖ ਸਹਿਜ ਫਿਰ।
ਪਾਪਾ ਗੁੱਸਾ ਕਰਦੇ ਨੇ।
ਫਿਰ ਗੁੱਸਾ ਕਰਨਾ ਨਹੀਂ ਤੂੰ ਨਵਾਂ ਸੂਟ ਪਾਪਾ ਦਾ ਖਰਾਬ ਕਰਦੀ ਆ।
ਗਾਇਸ ਦੱਸੋ, ਪਾਪਾ ਗੁੱਸਾ ਕਰਦੇ ਹੁੰਦੇ ਆ?
ਪਾਪਾ ਦਾ ਨਵਾਂ ਸੂਟ ਲੱਗੀ ਆ ਖਰਾਬ ਕਰਨ।
ਮੇਰੇ ਪਾਪਾ ਐਕਸਟਰਾ ਗੁੱਸਾ ਕਰਦੇ ਆ। ਦੇਖੋ, ਭੋਲੇ ਬਹੁਤ ਲੱਗਦੇ ਮੇਰੇ ਪਾਪਾ, ਹੈ ਨਹੀਂ ਪਰ ਦੱਸੋ।
ਪਾਪਾ ਵੀਡੀਓ 'ਚ ਸਾਧੂ ਜਿਹਾ ਬਣ ਕੇ ਬੈਠ ਜਾਂਦੇ ਆ।
ਹਾਂ,
ਕੱਪੜਾ ਮੈਂ ਵੀ ਲੈਣਾ ਹੈ, ਮੈਂ ਨਾ ਉਹਨਾਂ ਦੇ ਉੱਧਰ ਦੇਖਿਆ ਸੀ, ਇੰਨਾ ਸੋਹਣੇ ਸੋਹਣੇ ਸੂਟ ਸੀਗਾ।
ਇੰਨੇ ਸੋਹਣੇ ਸੋਹਣੇ ਸੂਟ ਤੇ ਬਹੁਤ ਸੋਹਣੇ, ਮੇਰਾ ਜੀ ਕਰਦਾ ਮੈਂ ਲੈ ਲਵਾਂ।
ਗੁੰਡਾ ਮਤ ਬਣ ਬੇਟੂਆ,
ਮੈਂ ਉਹ ਮੈਂ ਛੱਡ ਆਈ। ਲੈਣ ਗਏ ਤੇ ਜੀ ਅਸੀਂ ਗ੍ਰੇ ਕਲਰ ਦੀ ਲੋਅਰ ਹੈ, ਸ਼ਾਇਦ ਦੇ ਪਾਪਾ ਨੂੰ ਮੈਨੂੰ ਪਸੰਦ ਆਈ ਸੀ ਜਿੱਦਣ ਮੇਰੀ ਮਾਸੀ ਉਹਨਾਂ ਨਾਲ ਸ਼ਾਪਿੰਗ ਕਰਨ ਗਈ ਸੀ, ਤੇ ਮੈਨੂੰ ਇਹ ਸੀਗਾ ਵੀ ਚੱਲ ਜਿੱਦਣ ਸ਼ਾਇਦ ਦੇ ਪਾਪਾ ਆਉਣਗੇ ਅਸੀਂ ਇਕੱਠੇ ਜਾਵਾਂਗੇ ਤੇ ਨਾਲ ਇਹ ਵੀ ਲੋਅਰ ਲੈ ਆਵਾਂਗੇ, ਪਰ ਲੋਅਰ ਤਾਂ ਉਹ ਨਹੀਂ ਮਿਲੀ।
ਤੂੰ ਨੀ ਬੋਲਦੀ ਰੇ ਕਰਨੇ।
ਗੁੰਡਾ ਮਤ ਬਣਨਾ ਬੱਚਾ,
ਸ਼ਾਇਦ ਮੇਰੀ ਮਾਸੀ ਦਾ ਬੇਟਾ ਲੈ ਗਿਆ ਸ਼ਾਇਦ, ਮੈਨੂੰ ਜਿੱਥੇ ਤੱਕ ਲੱਗਦਾ ਉਹ ਵਾਲੀ ਲੋਅਰ। ਦੁਬਾਰੇ ਉਹ ਵੀ ਗਏ ਸੀਗੇ ਸ਼ਾਪਿੰਗ ਕਰਨ, ਤੇ ਇਹ ਵਾਲਾ ਸੂਟ ਹੁਣ ਸ਼ਾਇਦ ਦੇ ਪਾਪਾ ਲੈ ਕੇ ਆਏ ਨੇ, ਟਰੈਕ ਸੂਟ।
ਮੰਮਾ, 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 ਲਾ ਪਾ ਕੇ ਦੇਖਦੀ ਆ, ਨਿੱਘਾ ਬਹੁਤ ਹੈ, ਗਰਮ
ਮੰਮਾ ਮੰਮਾ, ਤੂੰ ਹੈ ਵੀ ਬੱਚੀ, ਬੱਚੀ ਬਣ ਕੇ
ਆ ਜਾ ਵੀ ਪੁੱਤ,
ਆ। ਦੇਖੋ, ਮੈਂ ਕਰਾਂ ਦੇਖੋ।
ਰਹਿ ਤੂੰ ਤੇ ਗੁੰਡਾ ਹੂੰ ਔਖਾ।
ਮੇਰੇ ਕੋਲ ਬਹੁਤ ਬੜਾ ਹੋਊਗਾ ਇਹ।
ਹਾਈ ਕੁੜੀ ਬੋਲਦੀ ਨਿਕਲ,
ਲੈ ਸਾਇਦ ਮੇਰੇ ਆ ਗਿਆ, ਮੈਂ ਹੀ ਰੱਖ ਲੂੰਗੀ। ਲੈ ਫੜੀਆਂ, ਮੈਂ ਪਾ ਕੇ ਦੇਖਾਂ ਜੀ। ਆ ਲਓ ਜੀ, ਆ ਤਾਂ ਮੇਰੇ ਆ ਗਿਆ, ਸਾਇਦ ਦੇ ਪਾਪਾ ਦਾ ਮੈਂ ਹੀ ਰੱਖ ਲੈਣਾ ਹੁਣ, ਇਹ ਤਾਂ ਮੈਂ ਹੀ ਪਾਉਂਗੀ।
ਕੁੜੀ ਬੋਲਦੀ ਨਿਕਲ, ਮੇਰੇ
ਇਹਦਾ ਪੜਦਾ ਨਹੀਂ ਵੱਖਰੀ।
ਦੇਖਾ ਆਏ
ਬੋਲਦੇ, ਮੇਰਾ ਯਾਰ ਬੋਲਦਾ।
ਜਿਹੜਾ ਪੜਦਾ ਉਹ ਲੂੰਬੜਾ।
ਦੇਖੋ ਮੇਰੇ ਕਿੱਡਾ ਬੜਾ ਕੋਟ।
This is Lohri.
ਇਹ ਨਾ ਮੇਰਾ YouTube family ਨਾਲ ਨਹੀਂ ਪਤਾ ਲੱਗਣਾ।
ਕੱਢ ਦੋ ਬਾਅਦ ਚੋਂ। ਆਹ ਦੇਖੋ ਜੀ, ਏਡਾ ਬੜਾ ਇਹ।
ਸਹੀ ਹੋ ਸਹੀ।
ਬੋਲਦੀ ਆ,
ਮੈਂ ਤਾਂ ਕਹਿ ਰਹੀ ਆ ਵੀ ਇਹ ਤਾਂ ਉਹੀ ਕੱਪੜੇ
ਆ ਭਾਲੂ
ਕੁੜੀ ਬੋਲਦੀ ਨਿਕਲ,
ਲੱਗਦੇ ਨੇ,
ਭਾਲੂ।
ਬਾਲੂ
ਇਹ ਤਾਂ ਉਹੀ ਕੱਪੜੇ ਲੱਗਦੇ ਨੇ ਜਿਹੜੇ ਆਪਾਂ ਉੱਥੇ ਲਏ ਸੀਗੇ।
ਗਾਇਸ, ਆ ਮੇਰੇ ਆ ਗਿਆ ਅਭੀ ਦਾ ਕੋਟ, ਦੇਖੋ।
ਕੁੜੀ ਬੋਲਦੀ ਨਿਕਲ।
ਮੇਰੇ ਪਾਪਾ ਨੇ ਆ ਦੇਖੋ ਮੰਮਾ, ਇਹ ਅਭੀ ਦਾ ਕੋਟ ਮੈਂ ਲੈ ਲਾਂ?
ਆ ਮੈਨੂੰ ਚੱਪਲਾਂ ਨਾ ਇੱਕਦਮ ਵਧੀਆ ਨਹੀਂ ਲੱਗਦੀਆਂ ਸਾਰੀਆਂ।
ਦੇਖੋ, ਮੈਂ ਲੈ ਲਾਂ?
ਨਾ ਨਾ ਨਾ, ਇਹਦਾ ਸੂਟ ਆ ਇਹ, ਇਹਦਾ ਹੀ ਰੱਖਣ ਦੇ।
ਓਏ ਰੱਖ ਪੁੱਤ ਖੋਲ ਕੇ, ਚੰਗਾ ਨਹੀਂ ਲੱਗਦਾ।
ਦੇਖੋ
ਜਾਂ ਤੈਨੂੰ
ਓਏ ਓਏ।
ਗਾਇਸ, ਕਿੰਨਾ
ਕਹਿ ਰਹੇ ਹੁੰਦੇ ਆ ਵੀ ਸਹਿਜ ਲੈ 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 ਲੈ, ਇੰਨੇ ਸੋਹਣੇ ਲੱਗਦੇ ਆ ਪਾਏ ਹੋਏ, ਜਦ ਤਾਂ ਆਪਣੀਆਂ ਮਰਜ਼ੀਆਂ ਕਰਦੀਆਂ।
ਮੈਂ ਇੱਕ ਬੜੀ ਲੋਅਰ ਵਾਲੀ ਲੈਣੀ ਆ ਵੀ, ਉਹ ਬੜੀ ਲੋਅਰ ਹੁੰਦੀ ਆ, ਉਹ 'ਚ। ਸੋਹਣੀ ਲੱਗਦੀ ਹਾਂ।
ਕੁੜੀ ਖੋਲ ਕੇ ਸਿੱਟਿਆ ਹੁੰਦਾ ਉਹਨੂੰ ਪਾ ਅਰੇ।
ਕੀ ਸਵੈਟਸ਼ਰਟ ਹੁੰਦੀ ਆ
ਨਹੀਂ, ਅੱਜ ਉਹ ਪਾ ਲੈਂਦੀ ਬਲੂ ਜਿਹਾ ਕਲਰ ਦਾ, ਨਾਲੇ ਮੋਟਾ ਸੀ।
ਉਹ। ਹਾਂ,
ਸੜੇ ਸੂਟ ਪਾਇਆ ਕੱਢ ਕੇ।
ਕੋਈ ਨਾ ਜੀ, ਥੋੜੇ
ਅਭੀ ਤਾਂ ਉਹੀ ਲੱਗਦਾ ਆਪਾਂ ਉੱਥੇ ਗਏ ਸੀ, ਜਿਹੜਾ ਆਪਣਾ ਕੁੱਲੂ ਮਨਾਲੀ ਗਏ ਸੀਗੇ ਘੁੰਮਣ।
ਸੋ ਆਦੇ ਲੋ ਮੰਮਾ, ਪਾਪਾ ਆਪ ਕਹਿੰਦੇ ਆ, ਆਪ ਪਾਪਾ ਕਹਿੰਦੇ ਮੈਂ ਕੰਜੂਸ ਆ।
ਮੈਂ ਲੈਣੇ ਆ, ਜੇ ਸਾਡੇ ਵਿਆਹ ਜਾਣਾ ਹੋਇਆ ਸੀ ਫੇਰ ਮੈਂ ਲੈਣੇ ਆ ਘੈਂਟ ਘੈਂਟ ਕੱਪੜੇ, ਘੈਂਟ ਘੈਂਟ ਡਰੈਸਾਂ।
ਮੈਂ ਲੈ
ਸਾਡੇ ਬੱਚੇ ਰਹਿਣਗੇ ਘਰੇ ਤੇ ਮੈਂ ਲਵਾਂਗੀ, ਮੈਂ ਤੇ ਪਾਪਾ। ਬਾਬੂ ਮੁੱਛਾਂ ਸਾਫ਼ ਕਰ ਲਾ ਮੁੱਛਾਂ।
ਪਹਿਲਾ ਮੈਂ ਗਾਇਸ, ਪਹਿਲਾ ਵਿਆਹ ਹੈ ਜਿਹੜਾ ਮੰਮਾ ਔਰ ਪਾਪਾ ਜਾ ਰਹੇ।
ਸਾਡੇ ਨਿਆਣੇ ਸਾਡਾ ਖਹਿੜਾ ਨਹੀਂ ਛੱਡਦੇ ਜੀ, ਸਾਡੇ ਨਾਲ ਚੁੰਬਕ ਦੇ ਵਾਂਗੂ ਜੁੜੇ ਪਏ ਨੇ।
ਉਹ ਮੈਂ ਪੁੱਛੀ ਉਹ ਖਾਣ ਨੂੰ ਦੋ ਸੂਟ ਲੈ ਕੇ ਕੀ ਹੁੰਦਾ?
ਦੱਸਾਂ ਨੋ।
ਅਸੀਂ ਜੀ ਹੁਣ ਸੌਣ ਲੱਗੇ ਆ। ਮਿਲਾਂਗੇ ਜੀ ਤੁਹਾਨੂੰ ਹੁਣ ਅਸੀਂ ਕੱਲ ਨੂੰ ਨਵੇਂ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਦੋ ਸੂਟ ਲੈ ਕੇ ਨਹੀਂ ਆਈ ਸੀ
ਓਕੇ ਜੀ, bye bye, good night,
ਹਾਂ, ਉਹ ਇੰਨੇ
ਆਦਾ ਤਾਂ।
take care, bye bye.
ਸੋਹਣੇ। ਉਹ।